ਆਹ ਵੇਖੋ ਦਰਿਆ ਦਾ ਮਾਹੌਲ, ਉਹ ਰਾਵੀ ਦਰਿਆ ਚੱਲਣ ਡਿਆ ਸਾਹਮਣੇ ਤੇ ਪਾਣੀ ਦਰਿਆ ਤੋਂ ਪਾਰ ਹੋ ਕੇ ਤੇ ਲੋਕਾਂ ਦੇ ਖੇਤਾਂ ਦੇ ਵਿੱਚ ਵੜ ਗਿਆ। ਆਹ ਚੌਂਕੀ ਆ, ਆਹ ਬਾਰਡਰ ਦੀ ਤਾਰ ਜੋ ਪਾਕਿਸਤਾਨ ਦੀ ਹੱਦਬੰਦੀ, ਪਾਕਿਸਤਾਨ ਦੇ ਪਾਰ ਸਾਡੀ ਪੈਲੀ ਵੀ ਆ। ਤੇ ਪਾਣੀ ਵੇਖੋ ਕਿੰਨਾ ਸਾਰੀ ਜਗ੍ਹਾ ਫੈਲ ਗਿਆ। ਇਹ ਅਸੀਂ ਧੂਸੀ ਦੇ ਉੱਤੇ ਖੜ੍ਹੇ ਆਂ। ਅਜਨਾਲੇ ਦੀ ਧੂਸੀ ਆ, ਅਜਨਾਲੇ ਦੇ ਇਲਾਕੇ ਦੀ ਪੈਲੀ ਜ਼ਮੀਨ ਐ ਇਸ ਹੱਥ। ਔਰ ਇਹ ਧੂਸੀ ਦੇ ਉੱਤੇ ਖੜ੍ਹੇ ਆਂ, ਧੂਸੀ ਦਾ ਬੰਨ੍ਹ ਬੰਨ੍ਹਣ ਆਏ ਆਂ ਆਪਣੀ ਮਸ਼ੀਨ ਦੇ ਨਾਲ। ਤੇ ਮਸ਼ੀਨ ਤੇ ਹੁਣ ਉਹ ਮਸ਼ੀਨ ਕੰਮ ਡਈ ਏ ਕਰਨ। ਤੇ ਕਾਫੀ ਇੱਥੇ ਨੁਕਸਾਨ ਹੋ ਗਿਆ ਲੋਕਾਂ ਦਾ, ਝੋਨਿਆਂ ਦਾ, ਫਸਲ ਬਹੁਤ ਖਰਾਬ ਹੋਈ। ਇਹ ਸਾਰਾ ਪਾਣੀ, ਇਹ ਸਾਰਾ ਹੀ ਉਹ ਪਰਾਂ ਦੂਰ ਤੱਕ ਰਾਵੀ ਦਰਿਆ ਚੱਲਣ ਡਿਆ। ਇੰਨੀ ਸਪੀਡ ਆ ਦਰਿਆ ਦੀ ਕਿ ਘੱਟੋ ਘੱਟ 120, 150 ਦੇ ਕਰੀਬ ਸਪੀਡ ਆ ਪਾਣੀ ਦੀ। ਦਰਿਆ ਵੇਖੋ ਕਿੰਨਾ ਨੁਕਸਾਨ ਹੋ ਗਿਆ। ਤਾਂ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਵੀ ਇੱਥੇ ਆਵੇ ਤੇ ਪ੍ਰਸ਼ਾਸਨ ਆਣ ਕੇ ਲੋਕਾਂ ਦੀ ਹੈਲਪ ਕਰੇ। ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇੱਥੇ ਨਹੀਂ ਆਇਆ। ਪਿੰਡ ਦੇ ਲੋਕ ਆਣ ਕੇ ਤੇ ਆਪ ਹੀ ਡਏ ਨੇ ਆਪਣਾ ਕੰਮ ਕਰਨ। ਤੇ ਪਰ ਪ੍ਰਸ਼ਾਸਨ ਨਾਲ ਇੰਨਾ ਹੀ ਸਹਿਯੋਗ ਹੋ ਜੇ ਪ੍ਰਸ਼ਾਸਨ ਦਾ ਵੀ ਉਹਨਾਂ ਨੂੰ ਰਾਸ਼ਨ ਪਾਣੀ, ਉਹਨਾਂ ਨੂੰ ਕਿਸ਼ਤੀਆਂ ਦੀ ਸੁਵਿਧਾ ਦਿੱਤੀ ਜਾਵੇ, ਜਿਹੜਾ ਕੋਈ ਮਾਲ ਡੰਗਰ ਆ ਵਿੱਚ ਉਹਨੂੰ ਬਾਹਰ ਕੱਢਿਆ ਜਾਵੇ। ਮਾਲ ਡੰਗਰ ਬੜੇ, ਮੱਝਾਂ ਰੁੜ੍ਹ ਕੇ ਉੱਧਰੋਂ ਆਈਆਂ, ਉਹ ਤਾਰਾਂ ਤੋਂ ਪਾਰ ਫਸੀਆਂ, ਨਾ ਫੌਜੀ ਉਹਨਾਂ ਨੂੰ ਅੰਦਰ ਕੱਢਣ ਦਿੰਦੇ ਆ। ਤੇ ਉਹ ਵੀ ਪ੍ਰਸ਼ਾਸਨ ਨੂੰ ਆਣ ਕੇ ਤੇ ਉਹ ਮੱਝਾਂ ਨੂੰ ਤੇ ਕਢਾਉਣ ਬਾਹਰ। ਹੁਣ ਪਸ਼ੂਆਂ ਦਾ ਕੀ ਹੈਗਾ, ਪਸ਼ੂਆਂ ਨੂੰ ਉਹਦਾ ਆਪਣੇ ਮਾਲ ਡੰਗਰ ਆ, ਭਾਵੇਂ ਪਾਕਿਸਤਾਨ ਦਾ ਹੋਵੇ ਤੇ ਭਾਵੇਂ ਆਪਣਾ ਹੋਵੇ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਪੱਠੇ, ਝੋਨਾ ਸਭ ਖਤਮ ਹੋ ਗਿਆ ਇੱਥੇ। ਇਹ ਪਾਕਿਸਤਾਨ ਦੇ ਬਾਰਡਰ ਲਾਈਨ ਦੇ ਉੱਤੇ ਪਾਕਿਸਤਾਨ ਵਾਲੇ, ਇਹ ਪਾਕਿਸਤਾਨ ਦੇ ਆਪਣੀ ਇੰਡੀਆ ਦੀ ਚੌਂਕੀ ਹੈ। ਇਹ ਤਾਰ ਲੱਗੀ ਹੈ, ਸਾਰੇ ਆਪਣੇ ਏਰੀਏ 'ਚ ਲੱਗੀ ਹੈ, ਪਾਕਿਸਤਾਨ ਵਾਲੇ ਬੰਨੇ ਸਾਰੀ ਡੁੱਬ ਗਈ। ਆਹ ਪਾਣੀ ਚੱਲ ਰਿਹਾ, ਪਾਕਿਸਤਾਨ ਵੱਲ ਕਾਫੀ ਨੁਕਸਾਨ ਹੋ ਗਿਆ ਔਰ ਪੰਜਾਬ 'ਚ ਪਾਣੀ ਪੂਰੇ ਇਸ ਟਾਈਮ ਬਹੁਤ ਦੇ ਵਿੱਚ ਖੜ੍ਹੇ ਆ। ਇੱਥੇ ਪਾਣੀ ਦਾ ਵਹਾਅ ਵੇਖੋ, ਕਿੰਨਾ ਨੁਕਸਾਨ ਕਰਤਾ ਪਾਣੀ ਨੇ। ਕਾਫੀ ਪਾਣੀ ਤੇਜ਼ ਸਪੀਡ ਨਾਲ ਵੇਖੋ ਵਹਾਅ ਕਿੰਨਾ।
ਤੇਜ਼ ਨਾਲ ਚੱਲਣ ਡਿਆ। ਇਹ ਸ਼ਾਮ ਤੱਕ ਤੋਂ ਸ਼ਾਮ ਤੋਂ ਪਹਿਲਾਂ ਆਈ ਨਾਲੇ ਪਹੁੰਚ ਜੂਗਾ ਪਾਣੀ, ਜਿੰਨੀ ਸਪੀਡ ਨਾਲ ਆਉਣ ਡਿਆ ਪਾਣੀ। ਕਾਫੀ ਫਸਲਾਂ ਵੇਖੋ ਕਿੰਨੀਆਂ ਖਰਾਬ ਕਰਤੀਆਂ, ਲੋਕਾਂ ਦੇ ਘਰ ਡੁੱਬੇ ਜੋ ਬੰਬੀਆਂ ਤੱਕ, ਘਰ ਤੱਕ ਜੋ ਵੀ ਮਾਲ ਡੰਗਰ ਸਭ ਡੁੱਬ ਗਿਆ। ਬਹੁਤ ਮਾੜੇ ਹਾਲਾਤ ਪਾਣੀ ਨੇ ਕਰਤੇ ਨੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਇੱਥੇ ਆਣ ਕੇ ਵੇਖਣ ਤੇ ਇਹਨਾਂ ਬੰਨ ਬੰਨਣ, ਕੋਈ ਇਹਨੂੰ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਕੋਈ ਆਪਣੇ ਕੋਈ ਰਸਦ ਪਾਣੀ, ਰਾਸ਼ਨ ਪਾਣੀ ਲੋਕਾਂ ਨੂੰ ਮੁਹੱਈਆ ਕਰਨ।